ਪਿਛਲੇ ਦਿਨਾਂ ਦੇ ਵਿੱਚ ਸੁਖਚੈਨ ਸਿੰਘ ਨਾਂ ਦੇ ਐਨਆਰਆਈ ਨੂੰ ਘਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਸੀ, ਤਾਂ ਲਗਾਤਾਰ ਤੁਸੀਂ ਵੀ ਉਹ ਖਬਰ ਦੇ ਨਾਲ ਜੁੜੇ ਹੋ। ਵੀਡੀਓ ਵਾਇਰਲ ਹੋ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ, ਤਾਂ ਉਸ ਤੋਂ ਬਾਅਦ ਸੱਤ ਘੰਟਿਆਂ ਬਾਅਦ ਅੰਮ੍ਰਿਤਸਰ ਪੁਲਿਸ ਦਾ ਵੱਡਾ ਆਪਰੇਸ਼ਨ ਦੇਖਣ ਨੂੰ ਮਿਲਦਾ ਹੈ, ਜਿੱਥੇ ਪੰਜ ਤੇ ਐਫ ਆਈ ਆਰ ਦਰਜ ਕਰਵਾਈ ਗਈ ਸੀ, ਉੱਥੇ ਹੀ ਦੱਸ ਦਈਏ ਕਿ ਪੰਜਾਂ ਜਣਿਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੁਸ਼ਿਆਰਪੁਰ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਨਾਲ। ਹੁਣ ਦੱਸ ਦਈਏ ਕਿ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ, ਜਿੱਥੇ ਕਿ ਐਨਆਰਆਈ ਮਾਮਲੇ ਦੇ ਵਿੱਚ ਜਿਹੜੇ ਮੁਲਜ਼ਮ ਸੀ, ਉਹਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਜੀ ਹਾਂ, ਨਹਿਰ ਦੇ ਕਿਨਾਰੇ ਤੇ ਜਿਹੜੀ ਫਾਇਰਿੰਗ ਕੋਈ police ਪਾਰਟੀ ਦੇ ਉੱਤੇ ਫਾਇਰਿੰਗ ਹੋਈ ਹੈ, ਤਾਂ ਪੁਲਿਸ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਐਕਸ਼ਨ ਲਿੱਤਾ ਗਿਆ, ਤਾਂ ਦੋਸ਼ੀ ਜਿਹੜੇ ਨੇ ਜ਼ਖਮੀ ਹੋ ਗਏ ਨੇ, ਲੱਤਾਂ ਤੇ ਗੋਲੀਆਂ ਲੱਗੀਆਂ ਨੇ। ਦੱਸ ਦਈਏ ਕਿ ਵੱਡਾ Encounter ਨਹਿਰ ਦੇ ਕਿਨਾਰੇ ਤੇ ਹੋਇਆ ਹੈ। ਐਨਆਰਆਈ ਕਤਲਕਾਂਡ ਦੇ ਵਿੱਚ Encounter ਹੋਇਆ ਹੈ। ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਮੌਕੇ ਦੇ ਕ੍ਰਾਈਮ ਸੀਨ ਵੇਖ ਸਕਦੇ ਹੋ, ਕਿਸ ਪ੍ਰਕਾਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਕਾਰਵਾਈ ਦੌਰਾਨ ਜਿਹੜਾ ਮੁਲਜ਼ਮ, ਉਸ ਨੂੰ ਹਥਿਆਰਾਂ ਦੀ ਰਿਕਵਰੀ ਦੇ ਨਾਲ ਦਰਅਸਲ ਦੋਨਾਂ ਮੁਲਜ਼ਮਾਂ ਨੂੰ ਲੈ ਕੇ ਜਾਇਆ ਕਰਦੇ ਸੀ ਤੇ ਮੌਕੇ ਤੇ ਜਦੋਂ ਇੱਕਦਮ police ਪਾਰਟੀ ਦੇ ਉੱਪਰ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਨਾਲ ਹੀ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਵਿੱਚ ਦੋ ਹਮਲਾਵਰ, ਦੋਨੋਂ ਮੁਲਜ਼ਮ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ। ਤਸਵੀਰਾਂ ਮੌਕੇ ਦੀਆਂ ਕ੍ਰਾਈਮ ਸੀਨ ਦੀਆਂ ਵੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਿੱਧਾ ਲੈ ਚੱਲਦੇ ਹਾਂ ਤਸਵੀਰਾਂ ਦੇ ਵੱਲ, ਕਿਸ ਪ੍ਰਕਾਰ ਪੁਲਿਸ ਤੇ ਮੁਲਜ਼ਮਾਂ ਵਿਚਕਾਰ ਫਾਇਰਿੰਗ ਹੋਈ ਹੈ। ਦੱਸ ਦਈਏ ਕਿ ਦੋਨੋਂ ਜ਼ਖਮੀ ਹੋ ਗਏ ਨੇ, ਦੋਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਹੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ, ਜਿੱਥੇ ਇਹਨਾਂ ਸ਼ੂਟਰਾਂ ਨੂੰ ਲਿਆਂਦਾ ਗਿਆ ਹੈ ਅਤੇ ਹਸਪਤਾਲ ਦੇ ਅੰਦਰ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਮੌਕੇ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਹਸਪਤਾਲ ਦੇ ਅੰਦਰ ਕਿੰਨੀ ਕੁ ਪੁਲਿਸ ਲੱਗੀ ਹੋਈ ਹੈ। ਪੁਲਿਸ ਪੂਰੀ ਪੁਲਿਸ ਮੁਸਤੈਦ ਹੈ ਤੇ ਉੱਥੇ ਹੀ ਮੌਕੇ ਦੇ ਉੱਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੀ ਮੌਕੇ ਤੇ ਜਾਇਜ਼ਾ ਲੈਣ ਪਹੁੰਚੇ ਨੇ। ਤਾਂ ਉਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਕਮਿਸ਼ਨ ਵੱਲੋਂ ਵੀ ਬਿਆਨ ਦਿੱਤਾ ਗਿਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਤੇ ਸੁਣੋ ਕੀ ਕਿਹਾ।
ਚੌਵੀ ਅਗਸਤ ਨੂੰ ਕਮਿਸ਼ਨਰੇਟ ਅੰਮ੍ਰਿਤਸਰ ਵਿਖੇ ਐਨ ਆਰ I Sukhchain Singh 'ਤੇ ਅਟੈਕ ਹੋਇਆ ਸੀ, ਜਾਨਲੇਵਾ ਅਟੈਕ ਹੋਇਆ ਸੀ। ਉਹਦੇ 'ਚ ਦੋ ਸ਼ੂਟਰ ਮੌਕੇ 'ਤੇ ਸਾਹਮਣੇ ਆਏ ਸੀ, ਜਿਨ੍ਹਾਂ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ। ਉਸ ਕੇਸ ਨੂੰ ਲੈ ਕੇ ਤੁਹਾਨੂੰ ਪਤਾ, ਪਹਿਲੇ ਸੱਤ ਘੰਟਿਆਂ ਦੇ ਵਿੱਚ ਵਿੱਚ ਅਸੀਂ ਜਿਹੜੇ ਸ਼ੂਟਰ ਸੀਗੇ, ਜਿਨ੍ਹਾਂ ਦਾ ਨਾਂ ਗੁਰਕੀਰਤ ਵਾਸੀ ਪਿੰਡ ਬੁੱਟਰਾਂ ਏਰੀਅਸ ਗੋਰੀ, ਸੁਖਵਿੰਦਰ ਪੁੱਤਰ ਜਰਨੈਲ ਸਿੰਘ ਪਿੰਡ ਜੈਰਾਮਪੁਰ ਢਿਲਵਾਂ, ਇਹ ਦੋ ਵਿਅਕਤੀ ਆ ਜਿਹੜੇ ਇਮੀਡੀਏਟ ਉਥੋਂ ਸੱਤਾਂ ਘੰਟੇ ਦੇ ਵਿੱਚ ਸ਼ਾਮ ਤੱਕ ਆਇਡੈਂਟੀਫਾਈ ਹੋ ਗਏ ਸੀ, ਜਿਨ੍ਹਾਂ ਬਾਰੇ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਇਸੇ ਤਰ੍ਹਾਂ ਨੈਕਸਟ ਡੇ ਇਹ ਗੱਲ ਐਸਟੈਬਲਿਸ਼ ਹੋ ਗਈ ਸੀ ਵੀ ਇਹ ਇਹ ਐਨ ਆਰ I the murder ਆ ਜਿਹੜਾ, ਇਹ ਆਪਸੀ ਐਨ ਆਰ ਆਈ ਪਰਿਵਾਰਾਂ ਦਾ ਝਗੜਾ, ਉਸ ਦੇ ਵਜ੍ਹਾ ਕਰਕੇ ਜਿਹੜੇ ਇਸ ਸੁਖਚੈਨ ਸਿੰਘ ਦਾ ਸਹੁਰਾ ਪਰਿਵਾਰ ਜੋ ਕਿ ਅਮਰੀਕਾ 'ਚ ਰਹਿੰਦਾ, ਉਸ ਪਰਿਵਾਰ ਵੱਲੋਂ ਫਿਰੌਤੀ ਦੇ ਕੇ, ਸੁਪਾਰੀ ਦੇ ਕੇ ਇਹਨਾਂ ਬੰਦਿਆਂ ਤੋਂ ਇਹ ਕ੍ਰਾਈਮ ਕਰਾਉਣ ਦਾ ਉਹਨਾਂ ਨੇ ਐਫ ਯਤਨ ਕੀਤਾ ਅਤੇ ਇਹ ਕ੍ਰਾਈਮ ਕਰਵਾਇਆ। ਉਸੇ ਲੜੀ ਤਹਿਤ ਪੰਜ ਵਿਅਕਤੀ ਆ ਜਿਹੜੇ ਅਸੀਂ ਕੱਲ੍ਹ ਗ੍ਰਿਫਤਾਰ ਕਰ ਲਏ ਸੀ, ਜਿਨ੍ਹਾਂ ਨੇ ਕ੍ਰਾਈਮ 'ਚ ਅਸਿਸਟ ਕੀਤਾ ਜਾਂ ਕ੍ਰਾਈਮ ਕਰਨ ਤੋਂ ਬਾਅਦ ਇਹਨਾਂ ਨੂੰ ਪਨਾਹ ਦਿੱਤੀ ਆ, ਜਾਂ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਮੇਨ ਇਸ ਦਾ ਪੁਰਾਣਾ ਫਾਦਰ ਇਨ ਲਾ ਸੀਗਾ, ਅਸੀਂ ਉਹਨੂੰ ਮੌਕੇ ਤੋਂ ਅਰੈਸਟ ਕਰ ਲਿਆ ਸੀ। ਉਸੇ ਲੜੀ ਦੇ ਵਿੱਚ ਆਪ ਜੀ ਨਾਲ ਸ਼ੇਅਰ ਕੀਤਾ ਸੀ ਵੀ ਅਸੀਂ ਜਿਹੜੇ shooters ਆ ਉਹਨਾਂ ਨੂੰ ਵੀ ਛੇਤੀ ਕਾਬੂ ਕਰ ਲਾਂਗੇ। ਸਾਡੀਆਂ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਲਗਾਤਾਰ ਉਸ ਫੋਲੋ ਅਪ ਦੇ ਵਿੱਚ ਲੱਗੀਆਂ ਸੀ। ਉਸ ਫੋਲੋ ਅਪ ਦੇ ਅਧੀਨ ਇਹ ਪਤਾ ਲੱਗਿਆ ਵੀ ਇਹ ਇੱਥੋਂ ਕ੍ਰਾਈਮ ਕੀਤਾ, ਕ੍ਰਾਈਮ ਕਰਨ ਤੋਂ ਬਾਅਦ ਇਹ ਫੇਰ ਆਪਣੇ ਉਸ ਹੋਟਲ 'ਚ ਆਏ, ਉੱਥੇ ਠਹਿਰੇ। ਕੁਛ ਇਹਨਾਂ ਨੇ ਜਿਹੜੇ ਬਾਹਰੋਂ ਸੁਖਚੈਨ ਦੇ ਸਹੁਰਾ ਪਰਿਵਾਰ ਨੇ ਜਿਹੜੀ ਕਮਿਟਮੈਂਟ ਹੋਈ ਸੀ, ਉਹ ਕਮਿਟਮੈਂਟ ਅੱਜ ਕਲੀਅਰ ਹੋਈ ਆ। ਇਹ ਕਮਿਟਮੈਂਟ ਸੀ ਵੀ ਇਹਨਾਂ ਨੇ ਪੰਦਰਾਂ ਲੱਖ ਰੁਪਇਆ ਇਹ ਮਰਡਰ ਕਰਨ ਦਾ ਲੈਣਾ ਸੀਗਾ ਅਤੇ ਉਹ ਜਿਹੜਾ ਸੁਰਿੰਦਰਪਾਲ ਸਿੰਘ ਅਮੈਰੀਕਾ ਵਿੱਚ ਇਹਦੀ ਪੁਰਾਣੀ ਜਿਹੜੀ ਵਾਈਫ ਆ, ਉਹਦਾ ਰੀਅਲ ਭਰਾ ਹੈਗਾ, ਉਹਨੇ ਇਹਨਾਂ ਨੂੰ ਕਨਵੇ ਕਰਨਾ ਸੀਗਾ, ਉਹਨੇ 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 ਪੇ ਕਰਨਾ ਸੀਗਾ। ਅਤੇ ਉਸੇ ਦੇ ਤਹਿਤ ਉਸੇ ਨੇ ਇਹਨਾਂ ਨੂੰ ਤਿੰਨ ਜਿਹੜੇ ਵੈਪਨ ਆ ਅਰੇਂਜ ਕਰਵਾ ਕੇ ਦਿੱਤੇ। ਉਹ ਤਿੰਨ ਵੈਪਨ ਇਹ ਤੋਂ ਅੱਜ ਤੋਂ ਪੰਜ ਮਹੀਨੇ ਪਹਿਲਾਂ ਉਹਦੀ ਇਹਨਾਂ ਦਾ ਇੱਥੋਂ ਦਾ ਇੱਕ ਦੋਸਤ ਸੀਗਾ, ਜਿਹਦਾ ਨਾਮ ਮੈਂ ਲੈਣਾ ਵਾਜਬ ਨਹੀਂ ਸਮਝੂੰਗਾ, ਉਹਦੇ ਰਾਹੀਂ ਇੱਕ ਜਿਹੜਾ ਗੁਰਕੀਰਤ ਸਿੰਘ ਗੋਰੀ ਆ ਉਹਦੇ ਨਾਲ ਕੰਟੈਕਟ ਹੋਇਆ। ਉਸ ਕੰਟੈਕਟ ਦੇ ਨਾਲ ਉਸ ਦੇ ਉਸ ਦੇ ਕੰਟੈਕਟ ਦੇ ਰਾਹੀਂ ਜਿਹੜਾ ਸੁਰਿੰਦਰਪਾਲ ਨੇ ਡਾਇਰੈਕਟ ਇਹਦੇ ਨਾਲ ਗੱਲਬਾਤ ਕੀਤੀ ਅਤੇ ਇਹਦੇ ਨਾਲ ਡੀਲ ਕੀਤੀ। ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਇਹਨਾਂ ਨੇ ਕਿਸੇ ਥਾਂ 'ਤੇ ਉਸੇ ਬਾਹਰ ਅਮੈਰੀਕਾ ਬੈਠੇ ਬੰਦੇ ਨੇ ਤਿੰਨ ਵੈਪਨ ਆ ਜਿਹੜੇ ਇਹਨਾਂ ਨੂੰ ਉੱਥੇ ਸਪਲਾਈ ਕੀਤੇ। ਉਹ ਵੈਪਨਾਂ ਨਾਲ ਲੈ ਕੇ ਇੱਕ ਜਿਹੜੀ ਅੱਜ ਦੀ ਇਨਵੈਸਟੀਗੇਸ਼ਨ ਤੋਂ ਸਾਨੂੰ ਕੱਲ੍ਹ ਵੀ ਇਹ ਪਤਾ ਸੀ ਵੀ ਇੱਕ ਮੋਟਰਸਾਈਕਲ 'ਤੇ ਇੱਕ ਹੋਰ ਬੰਦਾ ਆਇਆ ਸੀ, ਜਿਹੜਾ ਕਿ ਕ੍ਰਾਈਮ ਜਦੋਂ ਇਹ ਕਰਨ ਆਏ ਸੀ ਉਹ ਕ੍ਰਾਈਮ ਸਥਾਨ ਦੇ ਬਾਹਰ ਉੱਥੋਂ ਮੋਟਰਸਾਈਕਲ ਤੋਂ ਉਤਰ ਕੇ ਚਲਿਆ ਗਿਆ ਸੀ। ਉਸ ਬੰਦੇ ਦੀ ਵੀ ਅਸੀਂ ਲਗਾਤਾਰ ਭਾਲ ਕਰ ਰਹੇ ਸੀ। ਸਾਡੀਆਂ ਟੀਮਾਂ ਹਰ ਸੰਭਵ ਟੈਕਨੀਕਲ ਅਸਿਸਟੈਂਸ, ਸੀ ਸੀ ਟੀ ਵੀ ਜਾਂ ਹਿਊਮਨ ਇੰਟ ਦੇ ਨਾਲ ਵਰਕਆਊਟ ਕਰਕੇ ਉਸ ਉਸ ਵਿਅਕਤੀ ਨੂੰ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਸੀ। ਉਸ ਵਿਅਕਤੀ ਦਾ ਨਾਮ ਸੁਖਵਿੰਦਰ ਸਿੰਘ ਏਲੀਅਸ ਸਾਬੀ, ਪੁੱਤਰ ਅਮਰਜੀਤ ਸਿੰਘ ਵਾਸੀ ਬੁੱਟਰਾਂ ਦਾ ਸੀਗਾ। ਉਸ ਉਹ ਵਿਅਕਤੀ ਵੀ ਇਹਨਾਂ ਦੇ ਨਾਲ ਕ੍ਰਾਈਮ 'ਚ ਇਨਵੋਲਵ ਸੀਗਾ। ਇਹ ਤਿੰਨੇ ਬੰਦੇ ਇੱਥੇ ਹੋਟਲ 'ਚ ਵੀ ਰਹੇ ਸੀ, ਤਿੰਨੇ ਬੰਦੇ ਕ੍ਰਾਈਮ 'ਚ ਫੁੱਲ ਇਹਨਾਂ ਦੇ ਇਨਵੋਲਵਮੈਂਟ ਸੀ। ਅੱਜ ਪ- police ਨੇ ਹੁਸ਼ਿਆਰਪੁਰ ਦੀ ਇੱਕ ਸਰਾਂ ਦੇ ਵਿੱਚੋਂ ਹੁਸ਼ਿਆਰਪੁਰ police ਨੂੰ ਉੱਥੇ ਲੋਕਲ police ਦੀ ਮਦਦ ਲੈ ਕੇ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਉੱਥੋਂ ਕਾਬੂ ਕੀਤਾ। ਕਾਬੂ ਕਰਕੇ ਉੱਥੋਂ ਲਿਆ ਕੇ ਇਹਨਾਂ ਨੇ ਜਿਹੜਾ ਕ੍ਰਾਈਮ ਦੇ ਵਿੱਚ ਵਰਤਿਆ ਮੋਟਰਸਾਈਕਲ ਸੀ, ਉਹ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਲਾਇਆ ਸੀ ਅਤੇ ਜਿਹੜੇ ਇਹਨਾਂ ਨੇ ਦੋ ਵੈਪਨ ਯੂਜ਼ ਕੀਤੇ ਸੀ ਉਹ ਇੱਥੇ ਵੱਲਾਂ ਨਹਿਰ ਦੇ ਲਾਗੇ ਉੱਥੇ ਲੁਕੋ ਕੇ ਗਏ ਸੀਗੇ। ਕ੍ਰਾਈਮ ਕਰਨ ਤੋਂ ਬਾਅਦ ਉਹ ਪਹਿਲਾਂ ਉੱਥੋਂ ਇਹਨਾਂ ਨੂੰ ਲਿਆ ਕੇ ਇਹਨਾਂ ਦੀ ਸਰਸਰੀ ਪੁੱਛਗਿੱਛ ਕਰਕੇ ਇਹ ਪਤਾ ਲੱਗਿਆ ਪੰਦਰਾਂ ਲੱਖ ਰੁਪਇਆ ਇਹਨਾਂ ਨੇ ਕਮਿਟ ਕੀਤਾ ਸੀ ਲੈਣ ਦਾ, ਕ੍ਰਾਈਮ ਕਰਨ ਦਾ, ਅਤੇ ਜਿਹਦੇ 'ਚੋਂ ਪਿਛਲੇ ਹਫਤੇ ਦੌਰਾਨ ਜਦੋਂ ਤੋਂ ਇਹ ਅੰਮ੍ਰਿਤਸਰ ਆਏ ਸੀ, ਮਨੀਗ੍ਰਾਮ ਜਾਂ ਜਿਹੜੀਆਂ ਹੋਰ ਅਜਿਹੀਆਂ ਜਿਹੜੀਆਂ ਟਰਾਂਸਫਰ ਮਨੀ ਟਰਾਂਸਫਰ ਕਰਨ ਵਾਲੀਆਂ ਜਿਹੜੀਆਂ ਹੈਗੀਆਂ, ਉਹਨਾਂ ਨੇ ਪਚਾਸੀ ਹਜ਼ਾਰ ਰੁਪਇਆ ਇਹਨਾਂ ਨੇ ਇੱਥੇ ਹੋਟਲਾਂ 'ਚ ਰਹਿੰਦਿਆਂ ਹੋਇਆਂ ਨੇ ਪਿਛਲੇ ਚਾਰ ਦਿਨਾਂ 'ਚ ਰਿਸੀਵ ਕੀਤਾ।
ਉੱਥੋਂ ਲਿਆ ਕੇ ਇਹਨਾਂ ਦਾ ਮੋਟਰਸਾਈਕਲ ਰਿਕਵਰ ਕਰਕੇ ਅੱਜ ਜਦੋਂ ਸੁਖਵਿੰਦਰ, ਜਿਹਨੂੰ ਕਿ ਸੁੱਖਾ ਗ੍ਰਨੇਡ ਵੀ ਕਹਿੰਦੇ ਆ, ਉਨੱਤੀ ਨੌ ਨੂੰ ਕਪੂਰਥਲਾ ਜੇਲ੍ਹ ਤੋਂ ਮੁਕੱਦਮਿਆਂ 'ਚੋਂ ਬਾਹਰ ਆਇਆ ਸੀਗਾ। ਇਹਦੇ ਕਰੀਬ ਇਹ 'ਤੇ ਦਸ ਮੁਕੱਦਮੇ ਦਰਜ ਨੇ, ਜਿਨ੍ਹਾਂ 'ਤੇ ਲੜਾਈ ਝਗੜਿਆਂ ਦੇ ਨੇ ਅਤੇ ਕੁਛ ਐਨ ਡੀ ਪੀ ਐਸ ਦੇ ਪਰਚੇ ਨੇ। ਜਿਹੜਾ ਗੁਰਵਿੰਦਰ ਸਿੰਘ ਗੋਰੀ ਹੈਗਾ, ਉਹ ਵੀਹ ਫਰਵਰੀ ਦੋ ਹਜ਼ਾਰ ਚੌਵੀ ਨੂੰ ਉਹ ਵੀ ਕਪੂਰਥਲਾ ਜੇਲ੍ਹ 'ਚੋਂ ਬਾਹਰ ਆਇਆ ਸੀਗਾ। ਇਹ ਦੋਨੇ ਜੇਲ੍ਹ 'ਚੋਂ ਬਾਹਰ ਆ ਕੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਦੇਖਦਿਆਂ ਹੋਇਆਂ, ਕਿਉਂਕਿ ਜਿਹੜੇ ਸੁਖਚੈਨ ਦਾ ਜਿਹੜਾ ਪਹਿਲਾ ਸਹੁਰਾ ਪਰਿਵਾਰ ਆ, ਉਹਨਾਂ ਦੇ ਜਿਹੜਾ ਰਿਹਾਇਸ਼ੀ ਜ਼ਿਲ੍ਹਾ ਹੁਸ਼ਿਆਰਪੁਰ ਬੈਂਸਾਂ ਪਿੰਡ ਹੈਗਾ, ਉਹ ਬੈਂਸਾਂ ਪਿੰਡ ਦੇ ਇਹ ਨਾਲ ਲੱਗਦੇ ਇਲਾਕੇ ਇੱਕ ਭੋਗਪੁਰ ਦਾ ਅਤੇ ਇੱਕ ਢਿਲਵਾਂ ਥਾਣੇ ਦੇ ਜਿਹੜੇ ਹੈਗੇ ਨੇ, ਉਹ ਬੰਦੇ ਉਹਨਾਂ ਨੇ ਅਰੇਂਜ ਕਰਕੇ ਇਹਨਾਂ ਨੂੰ ਦਿੱਤੇ। ਉਹਨਾਂ ਬੰਦਿਆਂ ਦੇ ਰਾਹੀਂ ਇਹ ਕ੍ਰਾਈਮ ਅੰਜਾਮ ਦੇਣਾ ਸੀਗਾ ਅਤੇ ਉਹ ਉਸੇ ਦੀ ਲੜੀ ਦੇ ਵਿੱਚ ਆ ਕੇ ਇਹਨਾਂ ਨੇ ਕ੍ਰਾਈਮ ਕਮਿਟ ਕੀਤਾ। ਅੱਜ ਜਦੋਂ ਦੋਨੇ ਗੁਰਵਿੰਦਰ ਗੁਰੀ ਨੂੰ ਅਤੇ ਸੁਖਵਿੰਦਰ ਨੂੰ ਉਹ ਪਿਸਟਲ ਰਿਕਵਰ ਕਰਨ ਦੇ ਲਈ ਕਮਿਸ਼ਨਰੇਟ police ਵੱਲਾਂ ਲਾਗੇ ਨਹਿਰ ਦੇ ਕੋਲ ਉੱਥੇ ਲੈ ਕੇ ਗਈ, ਤਾਂ ਇਹਨਾਂ ਨੇ ਸਾਡੇ ਜਿਹੜੇ ਕਰਮਚਾਰੀ ਨੂੰ ਧੱਕਾ ਦੇ ਕੇ ਕੋਸ਼ਿਸ਼ ਕੀਤੀ ਵੀ ਜਿੱਥੇ ਇਹਨਾਂ ਦੇ ਪਿਸਟਲ ਪਏ ਸੀ ਉਹ ਪਿਸਟਲ ਚੱਕ ਕੇ ਸਾਡੇ ਜਿਹੜੇ ਕਰਮਚਾਰੀਆਂ 'ਤੇ ਅਟੈਕ ਕੀਤਾ। ਸਾਡੇ ਕਰਮਚਾਰੀਆਂ ਨੇ, police ਪਾਰਟੀ ਨੇ ਆਪਣੇ ਬਚਾਓ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਨਾ ਭੱਜਣ ਦਿੱਤਾ, ਰਾਦਰ ਦੈਨ ਇਹਨਾਂ ਨੂੰ ਇਹਨਾਂ ਦੇ ਵੈਪਨ ਆ ਜਿਹੜੇ, ਇਹਨਾਂ ਦੇ ਵੈਪਨ ਵੀ ਕਬਜ਼ੇ 'ਚ ਲਏ ਅਤੇ ਇਹ ਉਹ ਫਾਇਰਿੰਗ ਦੌਰਾਨ ਸਾਡੇ ਵੱਲੋਂ ਜਿਹੜੀ ਪ੍ਰੋਟੈ ਸੈਲਫ ਪ੍ਰੋਟੈਕਸ਼ਨ ਲਈ ਇਹਨਾਂ ਦਾ ਆਪਦੇ ਬਚਾਅ ਲਈ ਫਾਇਰਿੰਗ ਕੀਤੀ ਸੀ। ਫਾਇਰਿੰਗ ਦੌਰਾਨ ਜਿਹੜਾ ਗੁਰ ਗੁਰਕੀਰਤ ਏਲੀਅਸ ਗੁਰੀ ਅਤੇ ਸੁਖਵਿੰਦਰ ਉਹ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਇਸ ਵਕਤ ਅਸੀਂ ਹੌਸਪੀਟਲ ਦੇ ਵਿੱਚ ਜੇਰੇ ਇਲਾਜ ਉੱਥੇ ਛੱਡ ਕੇ ਆਏ ਹਾਂ। ਜਿਹੜਾ ਸਾਬੀ ਆ, ਸੁਖਵਿੰਦਰ ਸਾਬੀ, ਉਹ ਸਾਡੇ ਕੋਲ ਕਸਟਡੀ 'ਚ ਆ, ਉਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ ਤਰ੍ਹਾਂ ਇਹ ਜਿਹੜਾ ਕ੍ਰਾਈਮ ਹੋਇਆ ਸੀ, ਇਹ ਅੱਜ ਇਹਦਾ ਪੂਰਾ ਪਰਦਾਫਾਸ਼ ਹੋ ਗਿਆ, ਜਿਹਤੋਂ ਇਹੀ ਤੱਥ ਜਿਹੜਾ ਅਸੀਂ ਕੱਲ੍ਹ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀ ਸੁਖਚੈਨ ਸਿੰਘ ਦੇ ਸਹੁਰਾ ਪਰਿਵਾਰ ਨੇ ਉਹਨਾਂ ਦੀ ਲੜਕੀ, ਭਾਵੇਂ ਉਹਨੇ ਸੁਸਾਈਡ ਕੀਤਾ ਸੀ, ਉਹਦੀ ਮੌਤ ਦਾ ਬਦਲਾ ਲੈਣ ਲਈ, ਸੁਖਚੈਨ ਨੂੰ ਕਤਲ ਕਰਾਉਣ ਦੇ ਲਈ ਇਹਨਾਂ ਵਿਅਕਤੀਆਂ ਦੀ ਮਦਦ ਦੇ ਨਾਲ ਇਸ ਕ੍ਰਾਈਮ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਆ। ਜੋ ਜਿਹੜੇ ਅੱਜ ਤੱਕ ਪੰਜ ਦੋਸ਼ੀ ਕੱਲ੍ਹ ਗ੍ਰਿਫਤਾਰ ਹੋ ਗਏ ਸੀ, ਤਿੰਨ ਅੱਜ ਜਿਹੜੇ ਮੇਨ ਸ਼ੂਟਰ ਗ੍ਰਿਫਤਾਰ ਹੋ ਗਏ ਨੇ। ਜਿਹੜਾ ਸਾਡਾ ਜਿਹੜਾ ਮੇਜਰ ਪਾਰਟ ਆ ਉਹ ਕ੍ਰਾਈਮ ਦਾ ਜਿਹੜਾ ਟਰੇਸ ਹੋ ਕੇ ਸਾਡਾ ਇਹ ਜਿਹੜਾ ਮੁਕੱਦਮਾ ਕੰਪਲੀਟ ਹੋ ਗਿਆ। ਅੱਜ ਜਦੋਂ ਹੁਣ ਇਹਨਾਂ ਨੇ police ਪਾਰਟੀ 'ਤੇ ਹਮਲਾ ਕੀਤਾ, ਉਹ ਇੱਕ ਵੱਖਰਾ ਪਰਚਾ ਅਟੈਕ ਕਰਨ ਦਾ ਜਿਹੜਾ ਉਹ ਇਹਨਾਂ 'ਤੇ ਦਰਜ ਹੋਇਆਗਾ, ਉਹ ਉਹਦੇ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇਗੀ ਅਤੇ ਇਹਨਾਂ ਦੀ ਪੁੱਛਗਿੱਛ ਕਰਕੇ ਇਹਨਾਂ ਨੇ ਪੈਸੇ ਆ ਜਿਹੜੇ ਹੋਰ ਕਿਹੜੇ ਕਿਹੜੇ ਸੋਰਸਸ ਰਾਹੀਂ ਮੰਗਾਏ ਨੇ ਜਾਂ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਕਿਵੇਂ ਕ੍ਰਾਈਮ ਦੇ ਨਾਲ ਕਿਵੇਂ ਜੁੜਦੇ ਨੇ, ਉਹਨੂੰ ਕੰਪਲੀਟ ਕੀਤਾ ਜਾਵੇਗਾ।
ਸਰ, ਗੋਲੀਆਂ ਕਿੱਥੇ ਲੱਗੀਆਂ ਇਹਨਾਂ?
police ਕਰਮਚਾਰੀ ਆ ਸਾਡੇ ਦੋ ਕਰਮਚਾਰੀ ਸੀ, ਉਹਨਾਂ ਦਾ ਚੈੱਕਅਪ ਕਰਵਾਇਆ। ਜਿਹੜੇ ਮੂਹਰੇ ਸੀਗੇ ਉਹ ਬੇਸਿਕਲੀ ਉਹਨਾਂ ਦੇ ਗੋਲੀ ਨਹੀਂ ਲੱਗੀ, ਬਟ ਉਹ ਥੋੜ੍ਹਾ ਟੈਨਸ਼ਨ ਜਾਂ ਘਬਰਾਹਟ ਦੇ ਵਿੱਚ ਥੋੜ੍ਹਾ ਜਿਹਾ ਫੇਂਟ ਹੋਏ ਸੀਗੇ। They are all right, ਉਹਨਾਂ ਦੇ ਕੋਈ ਸਟੈਪ ਕੋਈ ਗੋਲੀ ਨਹੀਂ ਲੱਗੀ ਆ। ਇਹਨਾਂ ਦੋਨਾਂ ਦੇ ਜਿਹੜੀ ਆ ਲੱਤ ਦੇ ਵਿੱਚ ਗੋਲੀ ਲੱਗੀ ਆ, ਇੱਕ ਦੇ ਸ਼ਾਇਦ ਪੱਟ ਦੇ ਵਿੱਚ ਗੋਲੀ ਲੱਗੀ ਆ। ਉਹ ਡਾਕਟਰ ਸਾਹਿਬਾਨ ਨੇ ਇਹਨਾਂ ਦਾ ਇਲਾਜ ਕਰਾਇਆ, ਅਸੀਂ ਉੱਥੇ ਦੇਖ ਕੇ ਆਏ ਹਾਂ।
ਸਰ, ਏ ਕੇ ਸੰਤਾਲੀ ਜਾਂ ਪਿਸਟਲ ਦੀ ਗੋਲੀ।
ਪਿਸਟਲ ਦੀਆਂ ਗੋਲੀਆਂ, ਪਿਸਟਲ ਉਹੀ ਪਿਸਟਲ ਜਿਹੜੇ ਇਹਨਾਂ ਨੇ ਕ੍ਰਾਈਮ ਕਰਕੇ ਉੱਥੇ ਲੁਕੋ ਕੇ ਗਏ ਸੀ, ਸੇਮ ਪਿਸਟਲ ਜਿਹੜੇ ਆ ਉਹ ਦੋਨੇ ਪਿਸਟਲ ਵੀ ਰਿਕਵਰ ਕਰ ਲਿਆ, ਜਿਨ੍ਹਾਂ ਦਾ ਇੱਕ ਮੈਗਜ਼ੀਨ ਮੌਕੇ 'ਤੇ ਡਿੱਗ ਗਿਆ ਸੀਗਾ ਔਰ ਤਿੰਨ ਮੈਗਜ਼ੀਨ ਜਿਹੜੇ ਆ ਇਹਨਾਂ ਦੇ ਨਾਲ ਪਲੱਸ ਜਿਹੜੇ ਕੁਛ ਕਾਰਟਰੇਜਸ ਹੈਗੇ ਨੇ, ਉਹ ਸਾਰੇ ਅਸੀਂ ਇਹਨਾਂ ਤੋਂ ਲੈ ਕੇ police ਨੇ।
ਉਹ ਉਦੋਂ ਹੀ ਦੱਬ ਗਏ ਸੀਗੇ।
ਇੱਕ ਤਾਂ ਉਹਨਾਂ ਨੇ ਪੈਨਿਕ ਹੋਇਆਂ ਨੇ ਉਸ ਵੇਲੇ ਉਹਨਾਂ ਦਾ ਮੈਗਜ਼ੀਨ ਹੀ ਡਿੱਗ ਪਿਆ ਸੀਗਾ। ਇੱਕ ਮੈਗਜ਼ੀਨ, ਹਰ ਪਿਸਟਲ ਨਾਲ ਦੋ ਦੋ ਮੈਗਜ਼ੀਨ ਸੀ, ਇੱਕ ਮੈਗਜ਼ੀਨ ਉੱਥੇ ਡਿੱਗ ਪਿਆ। ਉਹ ਬੰਦਾ ਉੱਥੇ ਆਪਣੇ ਆਪ 'ਚ ਪਾਸੇ ਹੋ ਗਿਆ ਕਿਉਂਕਿ ਉਹਦਾ ਮੈਗਜ਼ੀਨ ਡਿੱਗ ਪਿਆ, ਦੁਬਾਰਾ ਉਹ ਲਾਉਣ ਜੋਗਾ ਨਹੀਂ ਸੀ, ਪੈਨਿਕ ਹੋ ਗਿਆ। ਦੂਸਰੇ ਨੇ ਦੋ ਫਾਇਰ ਕਰਤੇ ਸੀ, ਫਾਇਰ ਕਰਨ ਤੋਂ ਬਾਅਦ ਜਿਹੜਾ ਉਹਦਾ ਇੱਕ ਕਾਰਟਰੇਜ ਹੈਗਾ ਉਹ ਵਿੱਚ ਅੜਿਆ ਰਹਿ ਗਿਆ। ਇਹ ਕੋਈ ਪਰਮਾਨੈਂਟਲੀ ਡਿਸੇਬਲ ਨਹੀਂ ਹੋ ਜਾਂਦਾ, ਡਿਸਫੰਕਸ਼ਨ ਨਹੀਂ ਹੋ ਜਾਂਦਾ। ਦੁਬਾਰਾ ਉਹਨੂੰ ਖੋਲ ਕੱਢ ਕੇ ਜਦੋਂ ਕੌਕ ਕਰਦੇ ਨੇ ਫਿਰ ਉਹ ਠੀਕ ਹੋ ਜਾਂਦਾ।
ਸੇਮ ਵੈਪਨ ਸੀ ਜਿਹੜੇ ਉਹੀ ਸੀ?
ਹਾਂਜੀ, ਸੇਮ ਵੈਪਨ ਦੋਨੇ ਕਰੋ।